ਪਰ ਦੇਖੋ ਕਿੱਡੀ ਖਤਰਨਾਕ ਗੱਲ ਆ ਵੀ ਨੌਜਵਾਨ ਆਪਣੀਆਂ ਜ਼ਿੰਦਗੀਆਂ ਕਿਵੇਂ ਖਰਾਬ ਕਰ ਰਹੇ ਨੇ। ਭੈਣੋ ਭਰਾਵੋ, ਤੁਸੀਂ ਨੌਜਵਾਨ ਮੁੰਡੇ ਕੁੜੀਆਂ ਇਹਨਾਂ ਹਾਲਾਤਾਂ ਦੇ ਵਿੱਚ ਨਾ ਜਾਵੋ ਜਿਹਨੂੰ ਨਰਕ ਕਹਿੰਦੇ ਆ। ਹੁਣ ਇਹ ਤੜਫ ਰਿਹਾ, ਟਸ ਟਸ ਕਰਦਾ। ਇਹਦਾ ਹੱਥ ਦਾ ਸਾਈਜ਼ ਵੀਰੇ ਦਾ ਤੁਸੀਂ ਦੇਖੋ, ਆ ਦੂਜਾ ਹੱਥ ਆ, ਆ ਦੋਨੇ ਹੱਥਾਂ ਨੂੰ ਤੁਸੀਂ ਦੇਖੋ ਕਿੱਡਾ ਵੱਡਾ ਹੋ ਗਿਆ ਵੀਰੇ ਦਾ ਹੱਥ। ਲਵਲੀ ਯਾਰ, ਕੀ ਹਾਲ ਕਰੀ ਫਿਰਦਾ 15?
ਮੈਂ ਤਾਂ ਹੁਣ ਜੀ ਆਹ ਮਿੱਟੀ ਹੈ ਜਿਵੇਂ, ਇਹ ਵੀ ਖੱਡਾ ਆਪਦੇ ਜਿੰਨਾ ਪੱਟ ਕੇ ਥੱਲੇ ਨੱਕ ਰਗੜਨ ਨੂੰ ਤਿਆਰ ਹੋ ਗਿਆ। ਮੈਂ 10 ਦਿਨ ਹੋ ਗਏ ਸੁੱਤਾ ਨਹੀਂ ਜੀ, 2 ਘੰਟੇ ਘੰਟਾ ਮੈਂ ਉਹ ਵੀ ਨੀਂਦ ਵਾਲੀਆਂ ਗੋਲੀਆਂ ਖਾ ਖੂ ਕੇ ਮਸਾਂ ਸੌਂਦਾ ਜੀ ਮੈਂ। ਉਹ ਜੇ ਮਾੜਾ ਜਿਹਾ ਹੱਥ ਹਿੱਲ ਜਾਂਦਾ ਬਸ ਉਸ ਤੋਂ ਬਾਅਦ ਚੀਕਾਂ ਸਾਰੀ ਰਾਤ। ਮੇਰੇ ਮਾਂ ਪਿਓ ਵੀ ਦੁਖੀ, ਉਹ ਵੀ ਵਿਚਾਰੇ ਰੋਈ ਜਾਂਦੇ ਆ।
ਰੋਂਦੇ ਹੀ ਰਹਿੰਦੇ ਸਰ, ਮੰਮੀ ਡੈਡੀ ਦਾ ਮੇਰੇ ਸਰ ਰੋਂਦੇ ਹੀ ਰਹਿੰਦੇ ਉਹ ਤਾਂ ਵਿਚਾਰੇ।
ਉਹਨਾਂ ਨੂੰ ਆਏ ਆ ਵੀ ਵਿਆਹ ਸ਼ਾਦੀ ਨਹੀਂ ਹੋਇਆ, ਜੇ ਹੱਥ ਉੱਤੇ ਆਣਾ ਇੱਧਰ ਹੋ ਗਿਆ ਤੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ। ਤੇ ਰਵਿੰਦਰ ਸਿੰਘ ਦਾ ਭਰਾ ਖੜਾ। ਵੀਰੇ, ਤੇਰਾ ਕੀ ਨਾਂ?
ਮੇਰਾ ਨਾਮ ਕੁਲਦੀਪ ਸਿੰਘ ਹੈ ਬਾਈ।
ਕੁਲਦੀਪ ਸਿੰਘ। ਦੋਨੋਂ ਭਰਾ ਨੇ ਤੇ ਦੋ ਭੈਣਾਂ ਨੇ। ਤੇ ਆਹ ਬਾਈ ਰਵਿੰਦਰ ਸਿੰਘ ਮਜ਼ਦੂਰੀ ਕਰਦਾ, ਬਾਕੀ ਖਰਚਾ ਘਰੋਂ ਮਿਲ ਜਾਂਦਾ। ਪਿਓ ਵੀ ਮਜ਼ਦੂਰੀ ਕਰਦਾ, ਛੋਟੀ ਜਿਹੀ ਦੁਕਾਨ ਹੈ ਕਰਿਆਨੇ ਦੀ, ਤੇ ਦਿਹਾੜੀ ਦੱਪਾ ਵੀ ਕਰ ਲੈਂਦੇ। ਤੇ ਇਹ ਵੀਰ ਨਸ਼ੇ ਲੱਗ ਗਿਆ ਚਿੱਟੇ ਤੇ। 3 ਸਾਲ ਹੋ ਗਏ, ਕਹਿੰਦਾ ਮੈਂ ਚਿੱਟੇ ਦੇ ਟੀਕੇ ਲਾਉਣਾ। ਤੇ ਹੁਣ ਹੱਥ ਦੇ ਵਿੱਚ ਇਹਨੇ ਕਿਤੇ ਟੀਕਾ ਲਾ ਲਿਆ, ਉਹ ਕਿਤੇ ਟੀਕਾ ਨਰਵ ਦੇ ਵਿੱਚ ਲੱਗ ਗਿਆ। ਜਿਹੜੀ ਆਪਣੀ ਨਬਜ ਹੁੰਦੀ ਹੈ ਮੇਨ, ਉਹ ਨਬਜ ਦੇ ਵਿੱਚ ਜਦੋਂ ਟੀਕਾ ਲੱਗਦਾ ਤਾਂ ਐਦਾਂ ਇੱਕਦਮ ਹੀ ਹਾਲਾਤ ਬਣ ਜਾਂਦੇ ਆ ਫਿਰ। ਤੇ ਇਹ ਟੀਕਾ ਜਦੋਂ ਇਹਨੇ ਹੱਥ 'ਚ ਲਾਇਆ ਤੇ ਹੱਥ ਇਹਦਾ ਛਾਲੇ ਹੋ ਗਏ, ਕਾਲਾ ਪੈਣ ਲੱਗ ਗਿਆ। ਇਹ ਕਹਿੰਦੇ ਜੀ ਸੱਪ ਦੀ ਮਿੱਟੀ ਲੱਗੀ ਹੈ, ਘਰੇ ਸੱਚ ਨਹੀਂ ਦੱਸਿਆ। ਇਹ ਥੌਲੇ ਪਵਾਉਂਦੇ ਰਹੇ, ਇੱਧਰ ਲੈ ਗਏ, ਉੱਧਰ ਲੈ ਗਏ। ਫਿਰ ਉਸ ਤੋਂ ਬਾਅਦ ਹਸਪਤਾਲਾਂ 'ਚ ਜਾਣਾ ਸ਼ੁਰੂ ਹੋਇਆ, ਹਸਪਤਾਲਾਂ 'ਚ ਪੈਸਾ ਪੱਟਣਾ ਸ਼ੁਰੂ ਕੀਤਾ ਹਰ ਥਾਂ ਤੇ। ਬਾਈ ਕਹਿੰਦਾ ਜਾਏ 10 ਦਿਨ ਇੱਕ ਹਸਪਤਾਲ 'ਚ ਦਾਖਲ ਰੱਖੇ, ਉਹ ਹੀ ਪੈਸੇ ਬਣਾਈ ਗਿਆ। ਉਸ ਤੋਂ ਬਾਅਦ 'ਚ ਉਹਨੇ ਵੀ ਛੁੱਟੀ ਦਿੱਤੀ। ਉਦੋਂ ਬਾਅਦ ਫਿਰ ਅਸੀਂ ਥੌਲੇ ਪਾਉਣ ਲੱਗ ਗਏ ਜਾ ਕੇ। ਫਿਰ ਕਿਸੇ ਨੇ ਦੱਸਿਆ ਏਮਸ ਚਲੇ ਜਾਓ, ਏਮਸ ਚਲੇ ਗਏ। ਫਿਰ ਕਹਿੰਦੇ ਸਾਨੂੰ ਫਰੀਦਕੋਟ ਮੈਡੀਕਲ ਕਾਲਜ ਭੇਜਤਾ, ਉਹਨਾਂ ਨੇ ਪੀਜੀਆਈ ਭੇਜਤਾ। ਪੀਜੀਆਈ ਸਾਰੇ ਕਹਿੰਦੇ ਹੁਣ ਇਹਦਾ ਹੱਥ ਵੱਢਣਾ ਪੈਣਾ। ਤੇ ਹੁਣ ਕਹਿੰਦੇ ਅਸੀਂ ਬੇਆਸ ਹੋ ਕੇ ਇੱਥੇ ਪਹੁੰਚੇ ਹਾਂ ਵੀ ਜੇ ਕਿਸੇ ਤਰੀਕੇ ਹੱਥ ਬਚ ਜਾਵੇ। ਤੇ ਜਿਵੇਂ ਤੁਹਾਨੂੰ ਪਤਾ, ਆਪਾਂ ਨਸ਼ੇ ਵਾਲੇ ਬੰਦੇ ਦੀ ਕੋਈ ਸਪੋਰਟ ਨਹੀਂ ਕਰਦੇ, ਚਿੱਟੇ ਵਾਲਿਆਂ ਨੂੰ ਆਪਾਂ ਐਡਮਿਟ ਨਹੀਂ ਕਰਦੇ। ਪਰ ਇਹ ਵੀਰਾ 12-15 ਦਿਨ ਹੋ ਗਏ ਹੁਣ ਕੋਈ ਨਸ਼ਾ ਨਹੀਂ ਕਰ ਰਿਹਾ। 15 ਦਿਨਾਂ ਤੋਂ ਤਾਂ ਇਹ ਹੱਥ ਲੈ ਕੇ ਤੁਰਿਆ ਫਿਰਦਾ, ਤੜਫਦਾ ਤੁਰਿਆ ਫਿਰਦਾ। ਹੁਣ ਤਾਂ 15 ਦਿਨਾਂ ਤੋਂ ਨਾ ਇਹਦੇ ਕੋਲੇ ਕਮਾਈ। ਅੱਗੇ ਕਹਿੰਦਾ ਮੈਂ 5-700 ਰੁਪਈਆ ਦਿਹਾੜੀ ਕਮਾਉਂਦਾ ਸੀ ਤੇ ਉਹੀ ਮੈਂ ਟੀਕੇ ਲਾ ਲੈਂਦਾ ਸੀ ਆਪਦਾ, ਰੋਟੀ ਮੈਨੂੰ ਘਰੋਂ ਮਿਲੀ ਜਾਂਦੀ ਸੀ। ਤੇ ਹੁਣ ਜਦੋਂ ਦਾ ਹੱਥ ਦੁਖਿਆ, ਦਿਹਾੜੀ ਲੱਗੀ ਨਹੀਂ ਤੇ ਚਿੱਟਾ ਮਿਲਿਆ ਨਹੀਂ। ਪਰ ਦੇਖੋ ਕਿੱਡੀ ਖਤਰਨਾਕ ਗੱਲ ਆ ਵੀ ਨੌਜਵਾਨ ਆਪਣੀਆਂ ਜ਼ਿੰਦਗੀਆਂ ਕਿਵੇਂ ਖਰਾਬ ਕਰ ਰਹੇ ਨੇ। ਕਿੰਨੇ ਸਾਡੇ ਕੋਲ ਆਉਂਦੇ ਨੇ ਵੀਰ ਜਿਨ੍ਹਾਂ ਨੇ ਇੱਥੇ ਟੀਕਾ ਲਾ ਲੈਂਦੇ ਨੇ ਖੁੱਚ 'ਚ ਆਪਣੇ ਕੁੱਲੇ ਤੇ, ਉਹ ਵੀ ਸਿੱਧਾ ਨਾੜ ਦੇ ਵਿੱਚ, ਉਹ ਵੀ ਨਰਵ ਸਿਸਟਮ 'ਚ ਲੱਗ ਜਾਂਦੇ ਆ। ਕਈ ਇੱਥੇ ਲਾ ਲੈਂਦੇ ਨੇ ਥੱਲੇ ਖੁੱਚ 'ਚ, ਗੋਡੇ ਦੇ ਪਿੱਛੇ, ਉਹ ਵੀ ਇਦਾਂ ਹੀ ਹੁੰਦਾ। ਮਤਲਬ ਅਲੱਗ-ਅਲੱਗ ਜ਼ਿੰਦਗੀਆਂ ਆਪਾਂ ਖਤਮ ਹੁੰਦੀਆਂ ਦੇਖਦੇ ਆ, ਆ ਟੀਕਿਆਂ ਦੇ ਨਾਲ ਗਲ ਜਾਂਦੇ ਨੇ ਮਰੀਜ਼।
ਭੈਣੋ ਭਰਾਵੋ, ਤੁਸੀਂ ਨੌਜਵਾਨ ਮੁੰਡੇ ਕੁੜੀਆਂ ਇਹਨਾਂ ਹਾਲਾਤਾਂ ਦੇ ਵਿੱਚ ਨਾ ਜਾਵੋ ਜਿਹਨੂੰ ਨਰਕ ਕਹਿੰਦੇ ਆ ਯਾਰ। ਹੁਣ ਇਹ ਤੜਫ ਰਿਹਾ, ਟਸ ਟਸ ਕਰਦਾ। ਇਹਦਾ ਹੱਥ ਦਾ ਸਾਈਜ਼ ਵੀਰੇ ਦਾ ਤੁਸੀਂ ਦੇਖੋ, ਆ ਦੂਜਾ ਹੱਥ ਆ, ਆ ਦੋਨੇ ਹੱਥਾਂ ਨੂੰ ਤੁਸੀਂ ਦੇਖੋ ਕਿੱਡਾ ਵੱਡਾ ਹੋ ਗਿਆ ਵੀਰੇ ਦਾ ਹੱਥ। ਤੇ ਮਤਲਬ ਇਹਦੀ ਤਕਲੀਫ ਆ ਜਿਹੜਾ, ਇਹਦਾ ਦਰਦ ਆ ਜਿਹੜਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਅੱਜ ਰਵਿੰਦਰ ਸਿੰਘ supneya da ghar ਆਇਆ, ਮਨੁੱਖਤਾ ਦੀ ਸੇਵਾ ਪਰਿਵਾਰ ਚ ਆਇਆ ਆਪਣਾ ਹੱਥ ਬਚਾਉਣ ਦੇ ਬਾਬਤ। ਚਲੋ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ, ਆਪਾਂ ਕਹਿੰਦੇ ਆ। ਤੇ ਪਰ ਸਾਡੀ ਜਿਹੜੀ ਕੋਸ਼ਿਸ਼ ਆ ਵੀ ਇਹਦਾ ਹੱਥ ਬਚ ਜਾਵੇ, ਕਿਉਂਕਿ ਗਰੀਬ ਆ, ਮਜ਼ਦੂਰ ਆ, ਮਜ਼ਦੂਰੀ ਕਰਕੇ ਇਹਨੇ ਰੋਟੀ ਖਾਣੀ ਆ। ਕੱਲ੍ਹ ਨੂੰ ਛੋਟਾ ਭਰਾ ਕਹਿੰਦਾ ਮੈਂ ਫਿਕਰਮੰਦ ਆ ਵੀ ਇਹਦਾ ਵਿਆਹ ਵੀ ਹੋਣਾ ਹਜੇ, ਵੀ ਜੇ ਇਹਦਾ ਹੱਥ ਵੱਢਿਆ ਗਿਆ ਫਿਰ ਗਾਂਹ ਜ਼ਿੰਦਗੀ 'ਚ ਕਿਵੇਂ ਬਸਰ ਕਰੂਗਾ। ਅਰਦਾਸ ਕਰਿਓ ਬਸ, ਕਿਉਂਕਿ ਦਵਾਈਆਂ ਤੇ ਡਾਕਟਰਾਂ ਕੋਲ ਤਾਂ ਬਥੇਰੇ ਜਾਏ, ਧੱਕੇ ਖਾਏ ਇਹ। ਤੇ ਹੁਣ ਤਾਂ ਤੁਹਾਡੀਆਂ ਦੁਆਵਾਂ ਨੇ ਠੀਕ ਕਰਨਾ, ਦਵਾਈਆਂ ਨੇ ਨਹੀਂ। ਤੁਹਾਡੀਆਂ ਅਰਦਾਸਾਂ ਨੇ ਠੀਕ ਕਰਨਾ, ਅਸੀਸਾਂ ਨੇ ਠੀਕ ਕਰਨਾ, ਡਾਕਟਰਾਂ ਨੇ ਨਹੀਂ। ਤੇ ਵੀਰ ਦਾ ਹੱਥ ਬਚ ਜਾਵੇ ਕਿਸੇ ਤਰੀਕੇ। Waheguru ਜੀ ਕਾ ਖਾਲਸਾ, waheguru. ਰਵਿੰਦਰ ਬੈਠ, ਇੱਧਰ ਆ ਜਾ, ਚੱਲੀਏ ਹਸਪਤਾਲ ਨੂੰ ਚੱਲ।